ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਭੈਣ ਭਰਾਵਾਂ ਦੇ ਫੋਨ ਆਏ ਆ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਐਸੀ ਪਰੇਸ਼ਾਨੀ ਆ ਰਹੀ ਹੈ, ਕਿਸੇ ਕੋਈ ਦੂਸਰਾ ਬੰਦਾ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ, ਉਹਦੇ ਪੁੱਤਰ ਨੂੰ ਕਿਸੇ ਨੇ ਫਸਾ ਲਿਆ ਵਾ, ਫਸਾ ਕੇ ਉਹਦਾ ਪਿੱਛਾ ਨਹੀਂ ਛੱਡ ਰਹੀ, ਜਾਂ ਬੰਦੇ ਨੇ ਕਿਸੇ ਕੁੜੀ ਨੂੰ ਫਸਾ ਲਿਆ, ਉਹ ਛੱਡਣ ਦੇ ਤਿਆਰ ਨਹੀਂ ਹੋ ਰਿਹਾ ਤੇ ਉਹ ਬ੍ਰੇਕਅਪ ਲੈਣਾ ਚਾਹੁੰਦੀ ਹੈ, ਉਹ ਬ੍ਰੇਕਅਪ ਨਹੀਂ ਦੇ ਰਿਹਾ। ਤਕਰੀਬਨ ਇਹ ਕਹਿ ਲਓ ਕਿ ਹਰ ਪਾਸਿਓਂ ਕੋਈ ਨਾ ਕੋਈ ਬੰਦਾ ਪਰੇਸ਼ਾਨ ਕਰ ਰਿਹਾ। ਕੋਈ ਨੂੰਹ ਪਰੇਸ਼ਾਨ ਕਰ ਰਹੀ ਹੈ, ਕਿਸੇ ਦੀ ਸੱਸ ਪਰੇਸ਼ਾਨ ਕਰ ਰਹੀ ਹੈ, ਕਿਸੇ ਦੇ ਕੋਈ ਪੜੋਸੀ ਪਰੇਸ਼ਾਨ ਕਰ ਰਿਹਾ, ਕਿਸੇ ਦਾ ਕੋਈ ਹੋਰ ਕੋਈ ਰਿਸ਼ਤੇਦਾਰ ਪਰੇਸ਼ਾਨ ਕਰ ਰਿਹਾ। ਅੱਜ ਮੈਂ ਤੁਹਾਨੂੰ ਇਸ ਦਾ ਮਹਾ ਉਪਾਅ ਦੇ ਰਿਹਾ ਔਰ ਮੈਂ ਚੈਲੰਜ ਨਾਲ ਕਹਿਣਾ, ਤੁਹਾਨੂੰ ਕਿਤੇ ਨਹੀਂ ਮਿਲਣਾ ਹੈ। ਕਿਉਂ? ਇਹ ਹੈਗੀ, ਮੈਂ ਕੱਲ ਤੁਹਾਨੂੰ ਗੱਲ ਕੀਤੀ ਸੀ ਨਾ, ਕਿਤਾਬ ਆ ਜਿਹਨੂੰ ਕਾਗਜ਼ਾਂ ਨਾਲ ਅਸੀਂ ਜੋੜ ਕੇ ਉਹਨੂੰ ਤਿਆਰ ਕੀਤਾ ਹੋਇਆ, ਉਹ ਆਹ ਕਿਤਾਬ ਆ। ਇਹਦੇ ਵਿੱਚੋਂ ਮੈਂ ਤੁਹਾਨੂੰ ਉਪਾਅ ਦੇ ਰਿਹਾ। ਉਹ ਮੈਂ ਉਪਾਅ ਹਜ਼ਾਰਾਂ ਵਾਰੀ ਕੀਤਾ ਹੈ। ਇਹ ਦੋ ਹਜ਼ਾਰ ਦੋ ਤੋਂ ਕਰਦਾ ਆ ਰਿਹਾ, ਅੱਜ ਤੱਕ ਕਾਮਯਾਬ ਰਿਹਾ ਵਾ। ਹੁਣ ਤੁਸੀਂ ਵੀ ਸੁਣੋ, ਇੱਕ ਜੰਤਰ ਬਣਾਉਣਾ ਹੈ, ਉਹਦੇ ਵਾਸਤੇ ਤੁਹਾਨੂੰ ਹਰ ਚੀਜ਼ ਦਾ ਧਿਆਨ ਰੱਖਣਾ ਹੈਗਾ। ਹੁਣ ਕੀ ਕੀ ਕਰਨਾ, ਸੁਣੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਭੋਜ ਪੱਤਰ ਲੈਣਾ, ਇਹਨੂੰ ਕਹਿੰਦੇ ਭੋਜ ਪੱਤਰ। ਪਹਿਲੇ ਜ਼ਮਾਨੇ ਜਦੋਂ ਕਾਗਜ਼ ਨਹੀਂ ਸੀ, ਇਹਨਾਂ ਦੇ ਉੱਤੇ ਹੀ ਗ੍ਰੰਥ ਲਿਖੇ ਜਾਂਦੇ ਸੀ, ਸ਼ਾਸਤਰ ਲਿਖੇ ਜਾਂਦੇ ਸੀ। ਇਹ ਹੈ ਭੋਜ ਪੱਤਰ। ਇੱਕ ਤੇ ਇਹ ਲੈਣਾ ਹੈਗਾ, ਇਹ ਕਿਸੇ ਵੀ ਪੂਜਾ ਵਾਲੀ ਦੁਕਾਨ ਤੋਂ ਮਿਲ ਜਾਏਗਾ। ਉਸ ਤੋਂ ਬਾਅਦ ਤੁਹਾਨੂੰ ਇੱਕ ਕਲਮ ਚਾਹੀਦੀ ਹੈ ਜਿਹਦੇ ਨਾਲ ਲਿਖਣਾ ਹੈ, ਉਹ ਲੈਣੀ ਅਨਾਰ ਦੇ ਟਾਹਣੀ ਦੀ ਕਲਮ ਬਣਾਉਣੀ ਹੈ, ਇਹ ਜ਼ਰੂਰੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਨੂੰ ਚਾਹੀਦੀ ਹੈਗੀ ਹੈ ਲਾਲ ਚੰਦਨ ਔਰ ਥੋੜ੍ਹੀ ਜਿਹੀ ਰੋਲੀ। ਉਸ ਤੋਂ ਬਾਅਦ ਤੁਹਾਨੂੰ ਪੰਚਾਂਗ ਦੇ ਵਿੱਚ ਜਾਂ ਗੂਗਲ ਤੇ ਚੈੱਕ ਕਰ ਲਓ ਕਿ ਸ਼ਨੀ ਪੁਸ਼ਯ ਨਛੱਤਰ ਕਦੋਂ ਆਏਗਾ। ਪੰਜਾਬੀ ਕਹਿੰਦੇ ਭੁੱਖ ਨਛੱਤਰ, ਸ਼ਨੀ ਦਾ ਭੁੱਖ ਨਛੱਤਰ। ਸ਼ਨੀ ਪੁਸ਼ਯ ਨਛੱਤਰ ਦੇ ਵਿੱਚ ਤੁਸੀਂ ਕੀ ਕਰਨਾ ਹੈਗਾ, ਇਸ ਭੋਜ ਪੱਤਰ ਦੇ ਉੱਤੇ ਜਿਹੜਾ ਬੰਦਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਜਾਂ ਕੋਈ ਔਰਤ ਪਰੇਸ਼ਾਨ ਕਰ ਰਹੀ ਹੈ, ਜੋ ਵੀ ਪਰੇਸ਼ਾਨ ਕਰ ਰਿਹਾ, ਉਹਦਾ ਨਾਮ ਲਿਖਣਾ ਆ ਔਰ ਜੋ ਤੁਸੀਂ ਚਾਹੁੰਦੇ ਹੋ ਉਹਦੇ ਥੱਲੇ ਲਿਖਣਾ ਆ। ਉਹਨੂੰ ਆਪਣੇ ਤੋਂ ਦੂਰ ਕਰਨਾ ਚਾਹੁੰਦੇ ਹੋ, ਆਪਣੇ ਸ਼ਹਿਰ ਤੋਂ ਦੂਰ ਕਰਨਾ ਚਾਹੁੰਦੇ ਹੋ, ਮਤਲਬ ਜੋ ਵੀ ਤੁਸੀਂ ਚਾਹੁੰਦੇ ਹੋ ਉਹ ਤੁਸੀਂ ਇਹਦੇ ਵਿੱਚ ਲਿਖਣਾ ਆ। ਜਦੋਂ ਸੁੱਕ ਜਾਏਗਾ ਤੇ ਸੁੱਕਣ ਤੋਂ ਬਾਅਦ ਇਹਨੂੰ ਫੋਲਡ ਕਰਨਾ ਹੈ ਚਾਰ ਵਾਰੀ। ਫੋਲਡ ਕਰਕੇ ਹੋਰ ਛੋਟਾ ਕਰ ਲਓ ਬੇਸ਼ੱਕ।
ਇਹਨੂੰ ਸ਼ਹਿਦ ਵਿੱਚ ਡੁਬੋ ਦੇਣਾ ਹੈ ਜੀ। ਪਿਓਰ ਸ਼ਹਿਦ ਹੋਣਾ ਚਾਹੀਦਾ, ਅਸਲੀ ਸ਼ਹਿਦ ਲੈ ਕੇ ਉਹਦੇ ਵਿੱਚ ਇਹਨੂੰ ਡੁਬੋ ਦਿਓ। ਢੱਕਣ ਚੰਗੀ ਤਰ੍ਹਾਂ ਬੰਦ ਕਰਕੇ ਇਹਨੂੰ ਘਰ 'ਚ ਕਿਤੇ ਛੁਪਾ ਦਿਓ। ਔਰ ਕਈਆਂ ਨੇ ਮੈਨੂੰ ਇਹ ਪੁੱਛਿਆ ਸੀ ਕਿ ਜੀ ਅਸੀਂ ਅਗਰ ਇਹਨੂੰ ਜ਼ਮੀਨ 'ਚ ਦਬਾ ਦਈਏ, ਅਗਰ ਜ਼ਮੀਨ ਦੇ ਵਿੱਚ ਦਬਾਵਾਂਗੇ ਤੇ ਉਹਦਾ ਵੀ ਇਹਦਾ ਅਸਰ ਜ਼ਿਆਦਾ ਨਹੀਂ ਹੋਏਗਾ। ਆਪਣੇ ਘਰ ਦੇ ਵਿੱਚ ਇਹਨੂੰ ਕਿਤੇ ਛੁਪਾ ਦਿਓ। ਯਾਦ ਰੱਖਣਾ, ਜਦੋਂ ਇਹ ਸ਼ੀਸ਼ੀ ਟੁੱਟ ਗਈ, ਇਹ 'ਚ ਭੋਜ ਪੱਤਰ ਔਰ ਸ਼ਹਿਦ ਅਲੱਗ ਹੋ ਗਿਆ ਤੇ ਪਰੇਸ਼ਾਨੀਆਂ ਦੁਬਾਰਾ ਆ ਸਕਦੀਆਂ। ਇਸ ਲਈ ਬੜੇ ਸਾਵਧਾਨੀ ਨਾਲ ਇਹ ਜਿਹੜੀ ਸ਼ੀਸ਼ੀ ਹੈਗੀ ਆ, ਇਹਨੂੰ ਕਿਤੇ ਛੁਪਾ ਦੇਣਾ ਹੈ, ਕਿਸੇ ਦੇ ਨਜ਼ਰ ਨਾ ਆਵੇ, ਕਿਸੇ ਦੇ ਹੱਥ ਨਾ ਆਵੇ। ਜਦ ਤੱਕ ਸ਼ਹਿਦ ਦੇ ਵਿੱਚ ਇਹ ਭੋਜ ਪੱਤਰ ਡੁੱਬਿਆ ਰਹੇਗਾ, ਉਹ ਸ਼ਖਸ ਤੁਹਾਡੇ ਤੋਂ ਦੂਰ ਰਹੇਗਾ। ਤੁਹਾਡੇ ਸਾਹਮਣੇ ਆਉਣ ਦੇ ਵਿੱਚ ਉਹਨੂੰ ਅਜੀਬ ਜਿਹਾ ਲੱਗੇਗਾ, ਉਹਨੂੰ ਡਰ ਲੱਗੇਗਾ ਤੁਹਾਡੇ ਸਾਹਮਣੇ ਜਦੋਂ ਆਏਗਾ। ਔਰ ਹਮੇਸ਼ਾ ਲਈ ਤੁਸੀਂ ਚਾਹੋਗੇ ਤੁਹਾਡੀ ਬ੍ਰੇਕਅਪ ਵੀ ਹੋ ਜਾਏਗੀ। ਐਸੇ ਐਸੇ ਅਸੀਂ ਇਹ ਲੋਕਾਂ ਦੇ ਉੱਤੇ ਇਹ ਉਪਾਏ ਅਜਮਾਇਆ ਵਾ ਔਰ ਹੰਡਰਡ ਪਰਸੈਂਟ ਸਹੀ ਹੋਇਆ। ਚੰਗੇ ਤੋਂ ਚੰਗੇ ਜਿਹੜੇ ਵੱਡੇ ਵੱਡੇ ਤਗੜੇ ਮਨ ਵਾਲੇ ਬੰਦੇ ਸੀ, ਉਹਨਾਂ ਤੇ ਵੀ ਕਰਵਾਇਆ, ਬਿਲਕੁਲ ਸਹੀ ਰਿਹਾ ਵਾ, ਹੰਡਰਡ ਪਰਸੈਂਟ ਕੰਮ ਕਰਦਾ ਹੈਗਾ। ਕਿਉਂਕਿ YouTube ਤੇ ਦੇਖਿਆ ਨਹੀਂ ਹੈ, ਇਹ ਤੁਹਾਨੂੰ ਮੈਂ ਪ੍ਰੂਫ ਦਿੰਦਾ ਕਿ ਮੇਰੇ ਕੋਲ ਤਾੜ ਦੇ ਪੱਤਿਆਂ 'ਤੇ ਲਿਖੀ ਹੋਈ ਵੀ ਕਿਤਾਬਾਂ ਹੈਗੀਆਂ, ਵੱਡੀ ਵੱਡੀ ਕਿਤਾਬਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਾ। ਮੇਰੇ ਕੋਲ ਹੋਰ ਵੀ ਬਹੁਤ ਕੁਛ ਮਟੀਰੀਅਲ ਪਿਆ। ਮੈਂ ਇਸ ਲਈ ਦਾਅਵਾ ਕਰਦਾ, ਇੱਕ ਡੇਢ ਲੱਖ ਤੋਂ ਜ਼ਿਆਦਾ ਮੇਰੇ ਪਾਸ ਉਪਾਏ ਹੈਗੇ ਆ ਔਰ ਮੈਂ ਉਹਨਾਂ ਦੇ ਵਿੱਚੋਂ ਇਹ ਸਭ ਤੋਂ ਮਜ਼ਬੂਤ ਔਰ ਬਹੁਤ ਹੀ ਰੇਅਰ, ਇਹ ਤੁਹਾਨੂੰ YouTube ਤੇ ਨਹੀਂ ਮਿਲਣਾ ਕਿਤੇ। ਹਾਂ, ਮੇਰੇ ਹੁਣ ਕਰਨ ਤੋਂ ਬਾਅਦ, ਮੇਰੇ ਹੁਣ ਤੁਹਾਨੂੰ ਦੱਸਣ ਤੋਂ ਬਾਅਦ, ਇਸ ਵੀਡੀਓ ਤੋਂ ਬਾਅਦ ਹੁਣ ਦੇਖਣਾ YouTube ਦੇ ਉੱਤੇ ਸ਼ੁਰੂ ਹੋ ਜਾਣਗੇ ਸਾਰੇ ਹੀ। ਪਹਿਲਾਂ ਵੀ ਮੇਰੇ ਜਿਹੜਾ ਨੀਲ ਵਾਲਾ ਉਪਾਅ ਆ ਔਰ ਬਾਕੀ ਜਿਹੜੇ ਹੋਰ ਉਪਾਅ ਲੋਕੀ ਉਹ ਕਰ ਰਹੇ, ਉਹ ਮੇਰੇ ਉਪਾਅ ਬਾਰ-ਬਾਰ ਲੋਕੀ ਦੁਹਰਾ ਰਹੇ ਆ। ਹੁਣ ਦੇਖਣਾ ਇਹ ਵੀ ਉਪਾਅ ਯਕਦਮ ਇਹ ਜਿੰਨੇ ਵੀ ਲੋਕ ਹੈਗੇ YouTube ਦੇਖ ਕੇ ਆਪਣੇ ਲੋਕਾਂ ਨੂੰ ਮੂਰਖ ਬਣਾ ਰਹੇ, ਉਹਨਾਂ ਨੇ ਵੀ ਇਹ ਸ਼ੁਰੂ ਹੋ ਜਾਣਾ। ਕਰੋ ਔਰ ਸੌ ਪ੍ਰਤੀਸ਼ਤ ਤੁਹਾਨੂੰ ਫਾਇਦਾ ਮਿਲੇਗਾ। ਸਾਧ ਸੰਗਤ ਜੀ, ਤੁਹਾਡੇ ਕੋਲ ਕੁਝ ਵੀਡੀਓ ਲਿਆ ਰਿਹਾ। ਉਹ ਸੱਚਾਈ, ਤੁਸੀਂ ਨਾਮ ਸੁਣਿਆ ਹੋਣਾ ਆ ਭਵਿੱਖ ਮਲਿਕਾ। ਇਹਦੇ ਮੁਤਾਬਿਕ ਜਦੋਂ ਸ਼ਨੀ ਆਪਣੀ ਦੂਜੀ ਰਾਸ਼ੀ ਪਰਿਵਰਤਨ ਕਰੇਗਾ। ਇਸ ਟਾਈਮ ਸ਼ਨੀ ਕੁੰਭ ਰਾਸ਼ੀ ਵਿੱਚ ਚੱਲ ਰਿਹਾ, ਅਗਲੀ ਰਾਸ਼ੀ ਇਹਦੀ ਮੀਨ ਹੈਗੀ ਆ। ਭਵਿੱਖ ਮੱਲਿਕਾ ਦੇ ਮੁਤਾਬਿਕ ਜਦੋਂ ਸ਼ਨੀ ਮੀਨ ਰਾਸ਼ੀ 'ਚ ਪ੍ਰਵੇਸ਼ ਕਰੇਗਾ, ਉਸ ਟਾਈਮ ਤਬਾਹੀ ਸ਼ੁਰੂ ਹੋਏਗੀ। ਉਹਦੀ ਤਾਰੀਖ ਹੈ, ਕਿਸੇ ਨੇ ਅੱਜ ਤੱਕ ਤਰੀਕ ਨਹੀਂ ਦੱਸੀ, ਸਾਰੇ ਵੀਡੀਓ ਬਣਾ ਕੇ ਤੁਹਾਨੂੰ ਦੱਸ ਰਹੇ ਆ, ਮੈਂ ਤੁਹਾਨੂੰ ਤਾਰੀਖ ਦੱਸ ਰਿਹਾ। ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਸ਼ਨੀ ਆ, ਉਹ ਮੀਨ ਰਾਸ਼ੀ ਵਿੱਚ ਪ੍ਰਵੇਸ਼ ਕਰ ਰਿਹਾ, ਆਪਣੀ ਰਾਸ਼ੀ ਬਦਲ ਰਿਹਾ। ਔਰ ਇਹ ਟਾਈਮ ਜਿਹੜਾ ਆਏਗਾ, ਸਮਾਂ ਬਹੁਤ ਹੀ ਭਿਆਨਕ ਆਏਗਾ। ਔਰ ਜੋ ਮੈਂ ਆਪਣੀ ਅੱਖੀ ਅਗਲਾ ਭਵਿੱਖ ਦੇਖਿਆ ਵਾ, ਉਹ ਮੈਂ ਅਗਲੇ ਵੀਡੀਓ ਤੁਹਾਨੂੰ ਦੱਸਾਂਗਾ ਔਰ ਤੁਸੀਂ ਆਪਣੀ ਤਿਆਰੀ ਵੀ ਕਰੋ। ਨੰਬਰ ਇੱਕ, ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿੱਥੇ ਵੀ ਆ ਤੇ ਹੈਂਡ ਪੰਪ ਲਗਵਾਓ, ਕਿਉਂਕਿ ਉਸ ਟਾਈਮ ਬਿਜਲੀ ਨਹੀਂ ਹੋਣੀ। ਕੁਛ ਚੀਜ਼ਾਂ, ਕੁਛ ਐਸੀ ਜਗ੍ਹਾ ਹੋਣਗੀਆਂ ਜਿੱਥੇ ਸੋਲਰ ਪੈਨਲ ਲੱਗੇ ਹੋਏ ਆ, ਉੱਥੇ ਉਹਨਾਂ ਨੂੰ ਬਿਜਲੀ ਜ਼ਰੂਰ ਮਿਲ ਜਾਏਗੀ, ਮਗਰ ਆਮ ਆਦਮੀ ਵਾਸਤੇ ਬਿਜਲੀ ਨਹੀਂ ਹੋਏਗੀ। ਕੋਈ ਨੈਟਵਰਕ ਨਹੀਂ ਹੋਏਗਾ, ਕੋਈ ਮੋਬਾਈਲ ਨਹੀਂ ਚੱਲੇਗਾ, ਕੋਈ ਟੀਵੀ ਨਹੀਂ ਚੱਲੇਗਾ, ਕੁਛ ਨਹੀਂ ਹੋਏਗਾ। ਹਰ ਪਾਸੇ ਸੰਨਾਟਾ ਹੋਏਗਾ, ਚੀਖਾਂ ਹੋਣਗੀਆਂ ਬਸ। ਇਹ ਮੈਂ ਜੋ ਮੰਜ਼ਰ ਦੇਖਿਆ ਵਾ, ਉਹ ਮੈਂ ਦੋ ਵੀਡੀਓ ਦੇ ਵਿੱਚ ਤੁਹਾਨੂੰ ਪੇਸ਼ ਕਰਾਂਗਾ ਔਰ ਵੀਡੀਓ ਜ਼ਰੂਰ ਦੇਖਣਾ ਔਰ ਇਹ ਮਹਾ ਉਪਾਅ ਕਰੋ ਔਰ ਪੂਰੇ ਦਾ ਪੂਰਾ ਤੁਹਾਨੂੰ ਲਾਭ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।